ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਹੁਣ ਆਪਾਂ ਚੱਲੇ ਆ।
ਨਹੀਂ, ਮੈਂ ਫੜ ਲੈਣੀ।
ਤੇ ਹੁਣ ਅਸੀਂ ਚੱਲੇ ਆ ਜੀ ਅੱਜ ਰੁਬੀਨਾ ਦੇ ਘਰ। ਰੁਬੀਨਾ ਦੇ ਸਹੁਰੇ ਚੱਲੇ ਆ। ਪਿੱਛੇ ਪਿੱਛੇ ਵੇਖਣਾ ਤੁਸੀਂ ਕੀ ਆ, ਤੇ ਪਿੱਛੇ ਗਲੀ ਆ ਤੇ ਇੱਧਰ ਗੱਡੀ ਲੱਗੀ ਆ ਤੇ ਉਹ ਆਪਾਂ ਕੱਢਣ ਲੱਗੇ ਆ। ਤੇ ਅੱਜ ਹੈਗਾ ਨਾਲੇ ਤੱਕ ਰੁਬਿੰਦਰ ਦਾ ਬਰਥਡੇ ਆ, ਬਰਥਡੇ ਸੈਲੀਬ੍ਰੇਟ ਹੋਊਗਾ। ਕੇਕ ਲੈ ਲਿਆ ਤੇ ਬਸ ਹੁਣ ਆਪਾਂ ਚੱਲੇ ਹੁਣ ਉੱਧਰ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਆਹਾਹਾਹਾ। ਠੰਡੀ ਠੰਡੀ ਹਵਾ। ਇਹ ਬੇਬੇ ਜੀ ਅਸੀਂ ਬਿਠਾ ਲਏ ਆਪਣੇ ਅੱਗੇ। ਓਹੋ ਲੈ, ਉੱਥੇ ਭਾਜੀ ਤੇ ਗੁਰਪ੍ਰਤਾਪ ਖੜੇ ਨੇ, ਕਿਉਂਕਿ ਲੋਕਲ ਹੋਣ ਕਰਕੇ ਇਹਨਾਂ ਨੇ ਤੁਰ ਕੇ ਚੱਲ ਜਾਣਾ, ਸੌਰੀ, ਸਕੂਟੀ ਤੇ ਚੱਲ ਜਾਣਾ, ਨਾਲ ਤੇ ਜਾਣਾ ਥੋੜੀ ਦੂਰ ਹੀ ਆ। ਤੇ ਠੰਡੀ ਹਵਾ ਵੱਜਣ ਡਈ।
ਹਾਏ, ਮਾਰਿਆ ਮੈਂ ਆਪਣਾ ਸਿਰ।
ਹਾਂਜੀ, ਆ ਸਲਾਵਾਂ ਹੁੰਡੀਆਂ ਜਿਹੜੀਆਂ ਘਰੇ ਨਹੀਂ ਹੋਈਆਂ, ਉਹ ਇੱਥੇ ਹੁੰਡੀਆਂ ਨਾ। ਹੁਣ ਪਹੁੰਚ ਗਏ ਅਸੀਂ ਰਬੀਨਾ ਦੇ ਘਰ। ਆ ਜਾਓ ਜੀ। ਕਿੰਨੂ ਕਿਹੜੇ ਸੋਹਣੇ ਲੱਗੇ, ਕਿੰਨੂ ਲੱਗੇ ਕਿੰਨੇ ਸੋਹਣੇ ਆ। ਇਹ ਫਰੈਸ਼ ਤੋੜ ਕੇ ਖਾਣੇ ਆ ਜੀ ਰਵੀਨਾ ਦੇ ਕਿੰਨੂ, ਰਵੀਨਾ ਦੇ ਫਰੈਸ਼ ਕਿੰਨੂ। ਅੱਛਾ, ਉਧਰ ਨੇ। ਚਲ ਪੁੱਤ, ਲੈ ਜਾ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਲਾਈਨ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਹੋਰ ਠੀਕ ਹੋ?
ਬੇਟਾ।
ਵਧੀਆ।
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ। ਬਾਸਨਾ ਆ ਰਹੀ ਹੈ।
ਵਧਾਈਆਂ ਹੋਣ ਜੀ ਸਾਰਿਆਂ ਨੂੰ ਕਰਮਿੰਦਰ ਦੇ ਜਨਮ ਦਿਨ ਦੀਆਂ। ਵਧਾਈਆਂ ਹੋਣ ਭਾਜੀ।
ਠੀਕ ਹੋ?
ਕੁਦਰਤੀ ਉਹ ਦਿਨ ਬਣਿਆ ਜਿੱਦਾਂ ਉਹਦਾ ਜਨਮ ਦਿਨ ਸੀ। ਆਉਂਦੇ ਤਾਂ ਭਾਵੇਂ ਪਹਿਲਾਂ
ਬਹੁਤ ਵਧਾਈਆਂ ਜੀ ਤੁਹਾਨੂੰ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਹੋਰ ਵਧਾਈਆਂ ਹੋਣ ਬਹੁਤ ਬਹੁਤ।
ਅੱਜ ਮੈਂ ਭੁੱਲੀ, ਅੱਜ ਵੀਰ ਚੇਤੇ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੇਟਾ, ਸਤਿ ਸ਼੍ਰੀ ਅਕਾਲ। ਠੀਕ ਹੈ।
ਪਹਿਲਾਂ ਦੁਕਾਨ ਤੇ ਲੱਗੇ ਸੀ, ਉੱਧਰ ਕਹਿੰਦੇ ਭਾਜੀ ਦਾ ਹਾਲ ਪੁੱਛ ਲਈਏ, ਮੈਂ ਕਿਹਾ ਕੋਈ
ਮੈਂ ਇੱਥੇ ਪੁੱਛਣੇ ਕੀ ਹਾਲ ਹੈ ਹੁਣ? ਠੀਕ ਹੈ, ਕਾਫੀ ਫਰਕ ਹੈ। ਤੁਹਾਡੇ ਨੂੰ ਜ਼ਿਆਦਾ ਹੋਈ ਉੱਥੇ।
ਮੈਂ ਇੱਕ ਦਿਨ ਅੱਧਾ ਕਿਲੋਮੀਟਰ ਤੁਰ ਕੇ ਆਉਂਦਾ ਤੇ ਬਰਫ਼ ਦੇ ਵਿੱਚ ਹੀ ਤੁਰਿਆ ਆਉਣ ਡਿਆ, ਇਹਦੇ ਉੱਤੋਂ ਬਰਫ਼ ਡਿੱਗੀ ਜਾਂਦੀ, ਇਹਦੇ ਮੂੰਹ ਸਿਰ ਸਾਰਾ ਹੀ ਚਿੱਟਾ ਹੋਇਆ ਇਹਦਾ। ਉਹ ਅੱਧੇ ਘੰਟੇ ਦਾ ਪੈਂਡਾ ਮੈਂ ਤੁਰ ਕੇ ਹੈਗਾ ਵਾ ਗਰਮੀ ਦੇ ਵਿੱਚ।
ਇਹ ਕੀ ਲੈਂਦੇ? ਅੱਛਾ, ਪਲੇਟਸ। ਗੁਰਮਿੰਦਰ ਦਾ ਬਰਥਡੇ ਅੱਜ, ਲੱਗੇ ਸੈਲੀਬ੍ਰੇਟ ਕਰਨ।
ਆ ਜਾਓ, ਆ ਜਾਓ। ਰੁਬੀਨਾ, ਕਰ ਵੀਡੀਓ ਕਾਲ ਉਹਨੂੰ। ਮੈਂ ਕਰਾਂ? ਨਹੀਂ ਨਹੀਂ, ਉੱਠ ਗਿਆ, ਉੱਠ ਗਿਆ ਸੀ। ਆਹ ਕਹਿੰਦਾ ਮੈਂ ਉੱਠ ਜਾਣਾ, ਕੋਈ ਨਹੀਂ।
ਕਿੱਦਾਂ ਟਾਲਤਾ?
ਇਹ ਜੋ ਬਰਫ਼ ਦੇ ਤੁਰ ਕੇ ਤੁਰਿਆ ਆਉਣ ਡਿਆ।
ਇਹ ਬਹੁਤ ਸਨੋ ਪੈਂਦੀ ਹੈ ਇੱਧਰ।
ਹਾਂਜੀ।
ਜਿਹੜੀ ਬਰਫ਼ ਜਾਂ ਠੰਡ ਘੱਟ ਲੱਗਦੀ, ਉਹ ਹਵਾ ਚੱਲੇਗੀ ਤੇ ਫੇਰ ਠੰਡ ਲੱਗਣੀ ਆ।
ਹਾਂਜੀ ਹਾਂਜੀ।
ਆ ਜਾਓ ਭੈਣ ਜੀ, ਤੁਸੀਂ ਚੱਲ ਜਾਓ ਉੱਥੇ। ਕੋਈ ਗੱਲ ਨਹੀਂ, ਆ ਜਾਓ, ਮੈਂ ਉੱਥੇ, ਕੋਈ ਗੱਲ ਨਹੀਂ।
ਹੋਰ 2 ਮਿੰਟ ਦੀ ਗੱਲ ਆ, ਕਹਿਣਾ ਵੀ ਸੀਟਾਂ ਖਾਲੀ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਲ ਹੀ ਪਿੱਛੇ ਨੂੰ ਜਾਏਗੇ ਤੁਸੀਂ, ਗੁਰਨੂਰ ਸਿੰਘ ਜੀ। ਅੱਛਾ।
ਜਿੰਦਾ ਰਹੋ।
ਠੰਡ ਬੜੀ ਆ।
ਪਾਵਰ ਬੈਂਕ ਦਿਓ।
ਹੋਰ ਕਿਸੇ ਦਾ ਗਵਾਚਾ ਵਰਤਾ ਤੈਨੂੰ ਪਿਆ।
ਪਾਵਰ ਬੈਂਕ ਤੁਹਾਡੇ ਵਾਲੀ।
ਪਤਾ ਨਹੀਂ ਚਾਰਜ ਵੀ ਹੈਗੀ ਕਿ ਨਹੀਂ।
ਲੱਗਾ ਪਤਾ ਕਿ ਨਹੀਂ?
ਭਲਾ ਕਰਦਾ ਨਾ ਸਭ ਦਾ।
ਉਧਰ ਚੱਲੇ, ਫੋਨ ਬੰਦ ਹੋ
ਭਲਾ ਕਰੀਏ ਤੇ ਭਲਾ ਮਿਲਦਾ।
ਹੋ ਗਿਆ, ਟ੍ਰੇਸ ਹੋ ਗਿਆ।
ਜਿੱਦਾਂ ਕਹਿੰਦੇ ਨੇਕੀ ਮਿਲਦੀ, ਉਸੇ ਤਰ੍ਹਾਂ ਹੀ ਆ।
ਵਧੀਆ ਲਾਈਟਾਂ, ਵਧੀਆ ਫੋਨ ਆਇਆ ਨਾ, ਮੁੱਕ ਹੀ ਗਈ, ਹੱਦਾਂ ਹੀ ਮੁੱਕ ਗਈਆਂ।
ਵੇਟ ਕਰ ਰਹੇ ਆ, ਗੁਰਮਿੰਦਰ ਨੂੰ ਕਾਲ ਕਰ ਰਹੇ ਆ।
ਹੈਲੋ।
ਨਹੀਂ ਨਹੀਂ, ਪੇਪਰ ਤਾਂ ਜੀ ਹੋਣੇ।
ਮਾਰਨਿੰਗ।
ਹਾਂਜੀ।
ਪੇਪਰ ਆ ਗਈ ਡੇਟ ਸ਼ੀਟ?
ਉਹ ਤੇ ਟੈਸਟ ਹੁੰਦੇ ਨੇ, ਪੇਪਰ ਜਿਹੜੇ ਮਾਰਚ ਵਿੱਚ ਹੋਣੇ ਜਾ ਕੇ।
ਲਾਈਟ ਤਿਆਰ ਆ।
ਫਾਈਨਲ ਹੁੰਦੇ, ਸਿਰਫ ਫਾਈਨਲ ਹੁੰਦੇ ਸਾਡੇ।
ਮੈਂ ਆ ਮਾਮੂ ਜੀ ਨਾਲ ਪਹਿਲਾਂ ਕਰ ਗੱਲ।
ਇੰਡੀਆ ਵਾਲੇ।
ਕੀ ਹਾਲ ਚਾਲ ਜੀ?
ਇੰਡੀਆ ਵਾਲੇ ਮਾਮਾ ਜੀ, ਇੰਡੀਆ ਵਾਲੇ।
ਸੁੱਤਿਆਂ ਨੂੰ ਉਠਾਇਆ ਬੜੇ ਔਖੇ।
Happy birthday to you ਬੇਟਾ। ਸਤਿ ਸ਼੍ਰੀ ਅਕਾਲ ਕੁਲਵਿੰਦਰ।
Thank you, thank you.
Waheguru ਚੜ੍ਹਦੀ ਕਲਾ ਚ ਰੱਖੇ ਤੈਨੂੰ, ਹਰ ਭਾਵ ਰੱਛਾ ਕਰੇ ਤੇਰੀ। ਹਾਂ, ਓਕੇ, ਬਾਕੀ ਇੱਧਰ, ਇੱਧਰ, ਇੱਧਰ।
ਹੈਪੀ ਬਰਥਡੇ ਕੁਲਵਿੰਦਰ।
ਨਮਸਕਾਰ।
ਸਤਿ ਸ਼੍ਰੀ ਅਕਾਲ ਬੱਚੇ।
Thank you.
ਹੋਰ ਕੀ ਹਾਲ ਆ?
ਸਭ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਸਾਡੇ ਨਾਲ ਹੋ ਗਈ ਅੰਦਰ ਕਰਾ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
Thank you, thank you sir.
ਹੋਰ ਸੁਣਾਓ, ਕੀ ਹਾਲ ਨੇ?
Thank you. ਵਧੀਆ, ਵਧੀਆ, ਵਧੀਆ।
ਲਓ ਜੀ, ਹੁਣ ਮੇਨ ਬੰਦਾ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਪੀ ਹੈਪੀ ਵਾਲਾ ਬਰਥਡੇ। ਹਾਂਜੀ, ਮੈਂ ਕਿਹਾ ਬਰਥਡੇ 12 ਵਜੇ, 12 ਵਜੇ ਸ਼ੁਰੂ ਹੋ ਜਾਂਦਾ, ਬੰਦੇ ਨੂੰ ਤਾਂ ਵਕਤ ਹੀ ਪੈ ਜਾਂਦਾ ਫਿਰ। ਕਹਿੰਦਾ ਯਾਰ ਲੈ ਵੀ ਹੁਣ ਦੇ ਦੱਬ ਲੈਣਾ ਲੋਕਾਂ ਨੇ ਮੈਨੂੰ ਹੁਣ, ਹੈ ਨਾ? ਦੇ ਬਰਥਡੇ ਤੇ ਬਰਥਡੇ। ਹਾਂ, ਚਲੋ। ਚਲੋ।
ਇਹ ਸੰਨੀ ਫਿਰ ਫੀਲਿੰਗ ਤੇਰੀ ਹੋਣੀ ਹੈ, ਤਾਂ ਕਰਕੇ ਤੂੰ ਸ਼ੇਅਰ ਕਰ ਰਿਹਾ ਆਪਣੀ।
ਨਹੀਂ ਯਾਰ, ਉਹ ਲੇਟਰ ਔਨ ਸਟੇਜ ਫੀਲਿੰਗ ਹੁੰਦੀ ਆ ਇਹ। ਹਾਲੇ ਤਾਂ ਬੰਦੇ ਨੂੰ ਲੱਗਦਾ ਚਾਅ ਚਾਅ ਚ ਹੀ ਨਾ। ਹਾਂ, ਚਲੋ, ਹੋਰ ਸਭ ਠੀਕ ਆ? ਠੰਡ ਚੰਗੀ ਆ?
ਚਾਕਲੇਟ, ਟੈਡੀ, ਰਬੀਨਾ ਜਿਹੜਾ ਕਹਿੰਦੇ ਹੁੰਦੇ ਆ, ਪਾਂਡੂ, ਪਾਂਡਾ ਲੈ ਕੇ ਆਇਆ।
ਹੈਪੀ ਬਰਥਡੇ ਪਰ ਕਰਮਿੰਦਰ।
Thank you ਮਾਸੀ ਜੀ, thank you.
ਤੇਰੇ ਨਾਲ ਨਾਲ ਮੈਂ ਵਲੌਗ 'ਚ ਲੈ ਲਿਆ ਤੈਨੂੰ ਮੈਂ।
ਠੀਕ ਹੈ। ਹੁਣ ਮੈਂ ਵੀ ਫੇਮਸ ਹੋ ਜਾਊਂਗਾ ਨਾ।
ਵਾਹਿਗੁਰੂ ਕਰੇ ਤੂੰ ਫੇਮਸ ਹੋਵੇਂ ਵਾਕਈ।
ਸੋ ਆਲਰੇਡੀ ਫੇਮਸ ਆ ਯਾਰ।
ਹਾਂਜੀ, ਤੇਰਾ ਨਾਮ ਸਾਰੇ ਪਾਸੇ ਚੱਲੇ।
ਲਾਈਮਲਾਈਟ, ਹਾਈਲਾਈਟ ਸਭ ਕੁਝ ਤਾਂ ਹੋਈ ਪਈ ਆ, ਹੋਰ ਕਿੱਥੇ ਜਾਣਾ? ਹਾਂ, ਹੋਰ ਬ੍ਰਦਰ ਠੀਕ ਨੇ?
ਹਾਂਜੀ।
ਚਲੋ ਵਧੀਆ, ਵਧੀਆ, ਵਧੀਆ। ਹੋਰ ਹੁਣ ਤੁਹਾਡੇ ਵੰਡੇ ਦਾ ਕੇਕ ਅਸੀਂ ਖਾਣ ਲੱਗੇ ਆਂ। ਤੁਹਾਨੂੰ ਮਿਸ ਕਰ ਰਹੇ ਆਂ ਇੱਥੇ।
ਹਾਂਜੀ।
ਹੈਂ?
ਵਾਹਿਗੁਰੂ ਚੜ੍ਹਦੀਆਂ ਕਲਾਂ ਰੱਖੇ ਪੁੱਤ। Happy birthday to you.
ਛੁਰੀਆਂ ਕਾਂਟੇ ਲੈ ਕੇ ਰਬੀਨਾ ਰੈਡੀ ਆ ਬਸ। ਉਹ ਦੇਖ ਲੈ, ਉਹ ਤੇ ਵੇਟ ਕਰਦੀ ਆ। ਉਹ ਲੈ ਕੇ ਛੁਰੀ ਲੈ ਕੇ ਖੜੀ ਆ ਬਸ।
ਲੈ ਕੇ ਛੁਰੀ। ਛੁਰੀ ਲੈ ਕੇ ਖੜੀ ਹੈ ਵਾਕਈ।
ਚਲੋ ਜੀ, ਚਲੋ ਵੀ ਭਾਬੀ, ਬਣਾਓ। ਸਾਵਨ, ਵਰੁਣ, to you.
Happy birthday to you. Happy birthday, dear Kaminder. Happy birthday to you.
Clapping.
ਇਸ ਵਿੱਚ ਵੜਨੇ।
ਵੇਖ ਲੈ ਕਿੰਨੇ ਜਣੇ ਤੇਰਾ ਬਰਥਡੇ ਮਨਾਇਆ ਅੱਜ।
ਹਾਂ, ਸਹੀ ਗੱਲ ਆ। ਇੰਨੀ ਟਾਈਮਿੰਗ ਰਹੀ ਆ।
ਸਹੀ ਗੱਲ।
ਵੇਖ ਲਓ, ਮੇਰੇ ਬਰਥਡੇ ਤੇ ਨਾਨਕੇ ਆਏ ਨੇ, ਤੁਹਾਡੇ ਤੇ ਆ ਗਏ।
ਨਹੀਂ, ਲੈ।
ਨਹੀਂ, ਮੈਨੂੰ ਤਾਂ ਪਤਾ ਹੀ, ਮੈਂ ਜਦੋਂ ਸਵੇਰੇ ਫੋਨ ਆਨ ਕੀਤਾ ਨਾ, ਮੈਂ ਕਿਹਾ ਲੈ ਅੱਜ ਗੁਰਮਿੰਦਰ ਦਾ ਬਰਥਡੇ ਹੈਗਾ।
ਗੁਰਮਿੰਦਰ ਕਹਿੰਦੀ ਮੇਰੇ ਬਰਥਡੇ ਤੇ ਨਾਨਕੇ ਨਹੀਂ ਆਏ, ਤੇਰੇ ਬਰਥਡੇ ਤੇ ਆ ਗਏ ਆ।
ਇੱਕ ਹੀ ਗੱਲ ਹੈ ਜੀ।
ਕੁਦਰਤੀ ਫਿਰ ਉਦੋਂ।
ਤੇ ਹੁਣ ਤੇਰੇ ਨਾਲ ਪਿਆਰ ਮੇਰੇ
ਹੈਪੀ ਬਰਥਡੇ ਉਹਦਾ ਆਏ ਤੇ ਤੇਰੇ ਕੋਲ ਹੀ ਹੋਣਾ।
ਪਿਆਰ ਮੇਰੇ ਨਾਨਕੇ ਦਾ ਵੱਧ ਗਿਆ।
ਆਏ ਤੇ ਤੇਰੇ ਘਰ ਹੀ ਆ।
ਜ਼ਿਆਦਾ ਹੈ ਤੇ ਗੁਰਮਿੰਦਰ ਨਾਲ ਫਿਰ ਉਹਨਾਂ ਦਾ ਜ਼ਿਆਦਾ ਹੋਣਾ।
ਕਹਿੰਦਾ ਹੁਣ ਮੇਰੇ ਨਾਲ ਜ਼ਿਆਦਾ ਪਿਆਰ ਆ ਉਹਨਾਂ ਦਾ। ਵੇਖ ਲਾ, ਉਹ ਕਹਿੰਦਾ ਆ।
ਤੇਰੇ ਨਾਲ ਤੇ ਅਸੀਂ ਸਾਰੀ ਉਮਰ ਹੁਣ ਤੱਕ ਤੇ ਕੀਤਾ ਹੀ ਕੀਤਾ, ਤੇ ਗੁਰਮਿੰਦਰ ਦਾ ਤਾਂ ਪਹਿਲਾ ਬਰਥਡੇ ਸੀ।
ਹਾਂ, ਸਹੀ ਗੱਲ ਆ।
ਆਪਣੇ ਜੋਗਾ ਪਾ ਲਿਆ ਉਹਨੇ, ਆ ਦੇਖ ਲੈ।
ਹਲੋ ਜੀ, ਹਾਂ।
ਲਓ ਜੀ।
ਆਪਣੇ ਮੂੰਹ 'ਚ ਪਾ ਲਾ।
ਸਾਰੇ ਟੇਸਟ ਦੱਸ ਦਿਓ।
ਖਾ ਲਿਆ ਕੇ।
ਨਹੀਂ ਨਹੀਂ, ਸਾਰਾ ਨਹੀਂ, ਸਾਰਾ ਚੱਲ ਥੋੜਾ ਖਾ ਥੋੜਾ ਖਾ ਲੈ।
ਪਰ ਇਹ ਖਾਣਾ ਪੈਣਾ ਪਈ ਥੋੜਾ।
ਨਹੀਂ ਆ, ਸ਼ਾਮ ਨੂੰ ਸ਼ਾਮ ਦੇ
ਲੱਗ ਜੂ ਪਤਾ, ਅੱਜ ਲੱਗ ਜੂ ਪਤਾ, ਨਹੀਂ ਅੱਜ ਲੱਗ ਜੂ ਪਤਾ, ਆਓ।
ਭਾਜੀ ਦਾ ਹਿੱਸਾ ਖਾਦਾ ਰਾਵਲ ਨੇ। ਵੇਲਾ ਵੀਰ ਜੀ ਨੇ ਕਲੈਪਿੰਗ ਕਰਤੀ, ਜੀਜੂ ਜੀ ਨੇ, ਜੀਜੂ ਜੀ ਨੇ, ਜੀਜਾ ਜੀ।
ਉਹ ਕਹਿੰਦਾ ਜੀਜਾ।
ਜੂ ਜੀਜਾ।
ਜੀਜਾ ਜੀ, ਪਿਆਰੇ ਪਿਆਰੇ ਜੀਜਾ ਜੀ।
ਕਹਿੰਦੇ ਮੁੰਡੇ ਦੇ ਜੀਜਾ ਜੀ।
ਜੂ ਜੀਜਾ ਜੀ।
ਮੁੰਡੇ ਦੇ ਜੀਜਾ ਜੀ। ਮੁੰਡੇ ਦੇ ਜੀਜਾ ਜੀ ਨੇ ਕਲੈਪਿੰਗ ਕਰ ਦਿੱਤੀ ਹੈ ਜੀ।
ਆਓ ਆਓ ਆਓ, ਆਓ ਤੁਸੀਂ ਪਾ ਕੇ।
ਹੈਲੋ ਜੀ।
ਨਹੀਂ ਨਹੀਂ, ਪਾ ਕੇ ਦਿੰਦੇ ਪਾਪਾ ਜੀ।
ਇਹ ਨਾ ਉੱਤੇ ਵੇਸਣ ਲਾਉਣਾ ਮੈਂ ਪਕੌੜਾ ਜਿਹੜਾ ਬਣੀ ਬਣਾਈ ਜਾਵਾਂ।
ਨਹੀਂ, ਸੱਚੀ ਗੁਲਾਬ ਜਾਮੁਨ ਦਾ ਹੈਗਾ ਪਕੌੜਾ।
ਆਈਸਕ੍ਰੀਮ ਦਾ ਵੀ ਆ।
ਆਈਸਕ੍ਰੀਮ ਦੇ ਸੈਂਡਵਿਚ ਆਏ ਪਹਿਲਾਂ।
ਪਕੌੜਾ ਆਈਸਕ੍ਰੀਮ ਹੈ।
ਬੜੀ ਸੰਗਤ, ਸਾਰਾ ਵਿਹੜਾ ਤੁਹਾਡਾ ਭਰ ਗਿਆ।
ਪਿੰਡ ਹੀ ਬਹੁਤ ਵੱਡਾ, ਦੋ ਪਿੰਡ ਪੈ ਜਾਂਦੇ ਆ ਨਾ ਕਲਾਂ ਦੇ।
ਇਹਦੇ ਮੈਨੂੰ ਹੀਟਰ ਲਾਤਾ ਕਿ
ਵੱਖਰੀਆਂ ਗੱਲਾਂ, ਐਨਕ ਤੇ ਹੀ ਨਕ ਐਨਕ ਦੀ ਗੱਲ ਕਰਨੀ, ਤੇਰੇ ਤੇ ਪਿਆ ਨਹੀਂ ਜਾਣ ਕੇ ਐਨਕ ਕਿੱਦਾਂ ਹੀ ਨਕ।
ਉਹ ਰਾਤ ਨੂੰ ਇੱਕ ਨੂੰ ਉੱਧਰ ਰੱਖਣਾ ਉੱਧਰ ਰੱਖਣਾ ਹੁੰਦਾ।
ਪਾਂਡਾ ਪਾਂਡਾ ਰੱਖੇ ਨੇ।
ਅੱਛਾ, ਮੈਂ ਕਹਿੰਦਾ ਕੀ ਇਹ ਡਿੱਗਦੇ ਫਿਰਦੇ ਵਿਚਾਰੇ ਸਵੇਰੇ, ਕੋਈ ਕਹਿੰਦਾ ਮੈਂ ਡਿੱਗਾ ਹੁੰਦਾ, ਕੋਈ ਕਹਿੰਦਾ।
ਪਾਂਡੇ ਬੜੇ ਪਸੰਦ ਆ ਰਬੀਨਾ ਨੂੰ।
इनमें भी जान होती है।
ਜਾਨ ਹੋਤੀ ਹੈ।
ਇਨਮੇ
होती है, इनकी भी फीलिंग्स होती है।
ਅੱਛਾ।
ਤੇ ਤੂੰ ਹੀ ਬਣਾ ਲੈਣੀ ਫੀਲਿੰਗ।
ਉਹ ਟੋਏ ਮੂਵੀ ਨਹੀਂ ਹੈਗੀ, ਉਹਦੇ ਵਿੱਚ ਵੀ ਇਦਾਂ ਹੀ ਆ।
होती है इनमें भी।
ਇਹ ਸਭ ਕੁਝ ਤੇਰੇ ਵੱਲ ਹੀ ਵੇਖਣ ਡਿਆ।
ਵਾਓ, ਇਹ ਕੀ ਲਾਇਆ?
ਇਹ ਕਾਲਜ ਤੋਂ ਨਿਕਲ ਕੇ ਆਉਣ ਡਈ ਕਲਾਸ ਚੋਂ ਤੇ ਇਹਦੀ ਇੱਕ ਸਹੇਲੀ ਨੇ ਬਣਾਈ ਇਹਦੀ ਤੁਰਨ ਜਾਂਦੀ ਦੀ ਮੂਵੀ ਤੇ ਉਹ
ਕਿੰਨੀ ਪੁਰਾਣੀ ਆ, ਸੰਨ 1900 ਪਤਾ ਨਹੀਂ ਕਿੰਨੇ ਦੀ।
1900।
ਆਹੋ।
1900 ਕਿੰਨੇ ਦੀ?
ਉਹਦੀ ਗੱਲ ਯਾਦ ਹੈ?
1900 ਕਿੰਨੇ ਦੀ ਪੈਦਾ ਨਹੀਂ ਹੋਈ।
ਕੇ ਆਉਂਦੀ ਉਹ ਵੀਡੀਓ ਮੇਰੇ ਕੋਲ ਹੋਣੀ ਵੀ ਨਹੀਂ ਤਾਂ।
ਨਹੀਂ, 1900 ਚ ਕਿੱਥੇ ਹੋਣੀ ਹੈ? 2000 ਚ ਹੋਈ ਹੋਣੀ ਹੈ ਨਾ?
ਇਹ 2000 ਚ ਹੋਈ ਹੈ ਤੇ 1900 ਦੀ ਗੱਲ ਕਰਨ ਡਈ ਹੈ।
2000 ਚ ਹੀ ਹੈ।
ਮੈਂ 1999 ਤੇ ਮਾਂ ਦਾ ਵਿਆਹ।
ਮੇਰਾ ਬਰਥ ਵੀ 2000 ਦਾ।
2003 ਦਾ ਵਾ ਇਹ ਮੈਂ ਕਿਹਾ।
ਹਾਂ।
ਇੱਕ ਤਾਂ 2000 ਚ ਹੋਈ ਹੈ, ਇੱਕ
ਅੱਛਾ, ਗੁਰਵਿੰਦਰ ਦਾ 21 ਜਨਵਰੀ 2000।
2004 ਦਾ।
ਇਹਦਾ 15 ਅਕਤੂਬਰ 2000।
ਇੱਕ ਸਾਲ ਦੇ ਫਰਕ ਹੈ। ਕਿਹੜੇ ਮਹੀਨੇ ਦਾ?
2000 ਇਹਦੇ 2000 ਦੀ ਬਹੁਤ ਵੈਲਿਊ।
ਮਹਿਕ ਦਾ ਮਾਰਚ ਦਾ।
ਅੱਛਾ,
ਮਹਿਕ ਦਾ ਵੀ ਆਉਂਦਾ।
2003।
ਤਿੰਨ ਦਾ। ਅੱਛਾ, ਮਾਰਚ ਦਾ।
28 ਮਾਰਚ।
ਰੁਬੀਨਾ ਤੇ ਗੁਰਵਿੰਦਰ ਦਾ ਇੱਕੋ ਸਾਲ ਆ।
ਦਾ ਤੇ ਨਹੀਂ।
2004 ਦਾ ਇਹਦਾ।
ਇਹਦਾ 4 ਦਾ, 1.5 ਸਾਲ ਦਾ ਫਰਕ ਹੈ।
ਨਹੀਂ, ਰੁਬੀਨਾ ਤੇ ਗੁਰਵਿੰਦਰ ਦਾ ਇੱਕੋ ਸਾਲ ਦਾ ਹੈ, 2000 ਦਾ ਹੀ।
ਇਹਨਾਂ ਦਾ ਮੈਂ ਮਹਿਕ ਦਾ ਤੇ ਵਰੁਣ ਦਾ ਕਹਿਣ ਡਈ ਆ, ਵਰੁਣ ਦਾ 4 ਦਾ ਹੈ।
ਵੱਡਾ ਛੋਟ ਨਹੀਂ ਕਰਕੇ ਆਏ।
ਅਕਤੂਬਰ ਦਾ।
ਮੈਮ ਨੇ ਕਹਾ ਮੈਂ ਨਾਲ ਉਸੇ ਸਾਲ ਹੀ ਆਈ ਜਿੱਦਾਂ ਹੋਇਆ। ਮੈਂ ਕਿਹਾ ਤੁਸੀਂ ਮੇਰੇ ਤੋਂ ਅੱਗੇ ਨਿਕਲ ਕਿੱਦਾਂ ਸਕਦੇ?
ਰੋਟੀ ਪਾਣੀ ਖਾ ਲਿਆ ਸਭ ਨੇ। ਰਸ ਮਲਾਈ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਬਹੁਤ ਹੀ ਸਵਾਦ ਸੀ। ਛੋਲੇ ਵੀ ਬਹੁਤ ਸਵਾਦ ਸੀ, ਸਬਜ਼ੀ ਵੀ ਬਹੁਤ ਸਵਾਦ ਸੀ, ਸਾਰਾ ਕੁਝ ਬਹੁਤ ਸਵਾਦ ਸੀ।
ਮਿਹਨਤ ਕੀਤੀ ਉਹਨਾਂ ਨੇ ਸਵੇਰੇ।
ਹਾਂਜੀ।
ਤੇ ਲੱਗੇ ਆ।
ਸਾਗ ਵੀ ਅੱਜ ਹੀ ਸਵੇਰੇ ਛਿੱਲਿਆ, ਕੱਟਿਆ, ਧਰਿਆ। ਬੜੀ ਮਿਹਨਤ ਦਾ ਕੰਮ ਹੁੰਦਾ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਸਪੈਸ਼ਲੀ ਗੈਸਟ ਜਿਹੜੇ ਇੰਨੇ ਸਾਰੇ ਆਏ ਹੋਣ, ਉਹਨਾਂ ਨੂੰ ਮੱਕੀ ਦੀ ਰੋਟੀ ਖਵਾਉਣੀ ਗਰਮੋ ਗਰਮ, ਉਹ ਜ਼ਿਆਦਾ ਹੁੰਦਾ ਹੈ।
ਇਹ ਪਤਲੀਆਂ ਬੜੀਆਂ ਬਣਾਈਆਂ।
ਹਾਂਜੀ।
ਹੱਥ ਨਾਲ ਹੀ। ਮੈਨੂੰ ਹੱਥ ਤੇ ਸਾਰਾ ਕੁਝ ਆਉਂਦਾ, ਪਰ ਰੋਟੀ ਨਹੀਂ ਮੱਕੀ ਦੀ ਬਣਾਉਣੀ ਨਹੀਂ ਪਤਲੀ ਆਉਂਦੀ। ਜ਼ਿਆਦਾ ਮੰਮੀ ਬਣਾਉਂਦੇ ਮੱਕੀ ਦੀ ਰੋਟੀ, ਮੈਂ ਕਦੀ ਕਦੀ ਬਣਾਉਣੀ
ਬਣਾਈ ਤੇ ਮੈਂ ਵੀ ਹੁਣ ਬਣਾ ਲੈਂਦੀ ਆ। ਪਹਿਲਾਂ ਮੈਨੂੰ ਨਹੀਂ ਸੀ ਜਾਚ, ਇਹਦੇ ਵੱਲ ਵੇਖ ਵੇਖ ਕੇ ਫਿਰ ਮੈਂ ਵੀ ਹੁਣ ਬਣਾ ਮੇਰੀ ਮੰਮੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਜਾਂਚ ਸਿੱਖ ਲੈ, ਉਹ ਬੜੀ ਸੋਹਣੀ ਹੱਥ ਨਾਲ ਹੀ ਬਣਾਉਂਦੇ, ਤੇ ਮੈਂ ਕਿਹਾ ਮੈਂ ਜਾ ਕੇ ਰੋਟੀਆਂ ਖਵਾਉਣੀਆਂ, ਮੱਕੀ ਨਹੀਂ ਖਵਾਉਣੀਆਂ, ਤੇ ਮੈਂ ਕਿਹਾ ਉਹ ਕੀ ਕਰਕੇ ਚੇਤਾ ਆਉਂਦਾ ਹੈ ਵੀ ਨਹੀਂ।
ਬਹੁਤ ਪਤਲੀ
ਸਾਰੀਆਂ
ਵਾਕਈ ਸਾਰੀਆਂ ਚੀਜ਼ਾਂ ਦੀ ਜਾਚ ਸਿੱਖਣੀ ਚਾਹੀਦੀ ਹੈ।
ਮੇਰੇ ਮੰਮੀ ਨੇ ਕਹਿਣਾ ਵੀ ਪਰੇ ਹੋ ਜਾ, ਮੈਂ ਆਪੇ। ਮੈਂ ਬਟਾਲੇ ਰਹਿੰਦੀ ਸੀ, ਆਪਣੇ ਚਾਚੀ ਜੀ ਕੋਲ ਪੜ੍ਹਦੀ ਸੀ। ਉੱਥੇ ਮੈਂ ਸਿੱਖੀਆਂ ਜਿਹੜੀਆਂ ਮਾੜੀ ਮੋਟੀਆਂ ਸਿੱਖੀਆਂ, ਨਹੀਂ ਤੇ ਮੈਂ ਨਹੀਂ ਬਣਾਈ ਕਦੇ। ਹੁਣ ਮੰਮੀ ਜਿੱਦਣ ਆਏ ਆ ਨਾ, ਜਿੱਦਣ ਇੱਥੇ ਪਹੁੰਚੇ ਆ, ਦੂਜੇ ਦਿਨ ਵਿਚਾਰਿਆਂ ਨੇ ਸਾਨੂੰ ਰੋਟੀਆਂ ਲਾ ਕੇ ਦਿੱਤੀਆਂ ਮੱਕੀ ਦੀਆਂ। ਥੱਲੇ ਬਹਿ ਗਏ ਉਹ ਕਿਚਨ ਦੇ ਵਿੱਚ, ਕਹਿੰਦੇ ਮੈਂ ਖਲੋ ਕੇ ਤੇ ਕਰ ਨਹੀਂ ਸਕਦੀ, ਇੱਥੇ ਮੈਨੂੰ ਚਾਦਰ ਵਿਛਾ ਦਿਓ, ਮੈਂ ਤੁਹਾਨੂੰ ਝਾੜ ਝਾੜ ਕੇ ਦੇਈ ਜਾਂਦੀ ਹਾਂ।
ਕੀ ਸਿਸਟਮ ਆ? ਉਹਨਾਂ ਨੇ ਖਾ ਕੇ ਆਣਾ ਤੇ ਬਣਾ ਕੇ ਆਣੀ। ਅਸੀਂ ਚੁਗਲੀਆਂ ਕਰਨ ਦੇ ਤੇ ਤੁਸੀਂ ਕੀ ਕਰਨ ਦੇ ਸਾਡੀ?
ਹੈਂ, ਤੇ ਮੈਂ ਕਿਹਾ ਚੁਗਲੀਆਂ ਕਰਨ ਦੇ, ਉੱਤੇ ਫੜ ਲਈਏ ਜਾ ਕੇ ਇਹਨਾਂ ਨੂੰ ਹੈ।
ਭਾਈ, ਕੱਟ ਦਿਓ।
ਕਿਉਂ ਕੱਟ ਦਿਓ? ਕਿਉਂ ਕੱਟ ਦਿਓ ਵੀ? ਤੁਸੀਂ ਇੰਨੀ ਸਵਾਦ ਰੋਟੀ ਬਣਾਈ ਤੁਸੀਂ, ਮਜ਼ਾ ਆ ਗਿਆ ਖਾ ਕੇ।
ਹੁਣ ਮੈਂ ਰੁਬੀਨਾ ਨੂੰ ਕਿਹਾ, ਮੈਂ ਨਹੀਂ ਆਇਆ ਕਰਨਾ ਜਦੋਂ ਪ੍ਰਾਹੁਣੇ ਆਏ।
ਉਹ ਕਿਉਂ?
ਇਹ ਸੀਕ੍ਰੇਟ ਆ, ਇਹ ਸਾਡਾ ਸੀਕ੍ਰੇਟ ਆ, ਇਹ ਵਲੌਗ 'ਚ ਨਹੀਂ ਬੋਲ ਸਕਦੇ, ਇਹ ਵਲੌਗ 'ਚ ਨਹੀਂ ਬੋਲ ਸਕਦੇ, ਸੀਕ੍ਰੇਟ ਆ ਇਹ। ਭਾਈ ਭਾਈ, ਅਸੀਂ ਇੱਥੇ ਰਹਿਣਾ ਹੈ ਤਰਨ ਤਾਰਨ 'ਚ।
ਰੁਬੀਨਾ ਕਹਿੰਦੇ ਹੁਣ ਤੁਸੀਂ ਨਾ ਆਇਆ ਕਰੋ ਚਾਚੀ ਜੀ, ਜੇ ਪ੍ਰਾਹੁਣੇ ਆਏ।
ਮੈਂ ਆਪੇ ਕਰ ਲਿਆ ਕਰਨਾ ਸਾਰਾ, ਰਵੀਨਾ ਸਾਂਭ ਲਿਆ ਕਰਨਾ ਸਾਰਾ ਰਵੀਨਾ ਨੇ ਆਪੇ ਹੀ।
ਅੱਗੇ ਨਾ ਮੈਨੂੰ ਕਹਿੰਦੇ ਕਿ ਤੂੰ ਇੰਨੀ ਟ੍ਰੇਨ ਹੋ, ਮੈਂ ਕਿਹਾ ਮੈਂ ਕਿਤੇ ਵਿਆਹ ਤੇ ਨਾ ਤੂੰ ਹੀ ਭੱਜੀ ਫਿਰੇ ਕੋ ਕਰੀਏ ਨਾ। ਮੈਂ ਕਿਹਾ ਮੈਂ ਦੇ ਵਿਆਹ ਤੋਂ 2 ਦਿਨ ਪਹਿਲਾਂ ਹੀ ਆਉਣਾ। ਮੈਂ ਕਹਿੰਦਾ ਟਿਕਟ ਹੀ ਨਹੀਂ ਮਿਲੀ ਪਹਿਲਾਂ।
ਮੈਂ ਕਿਹਾ ਤੂੰ ਕਿਹੜੇ ਪਾਸੇ ਹੋ, ਮੈਂ ਆਪੇ ਕਰ ਲੈਂਦੀ ਬਸ ਪ੍ਰਾਹੁਣੇ ਵੇਖੋ।
ਚਾਚੀ ਜੀ ਨੇ ਸਾਂਭਣਾ ਸਾਰਾ ਕੁਝ ਵੀ।
ਮੈਂ ਕਿਹਾ ਤੁਸੀਂ ਕਹਿਣਾ ਵੀ ਤੁਸੀਂ ਮੰਮੀ ਪਾਸੇ ਹੋ ਜਾ,
ਮੈਂ ਵਿਆਹ ਵੇਖਣਾ, ਤੇਰੇ ਘਰ ਦਾ ਪਹਿਲਾ ਵਿਆਹ ਹੋਣਾ ਵੇ ਮੈਂ।
ਹਾਏ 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 ਹਾਏ, ਕਿੰਨਾ ਚਾਅ ਆਇਆ ਹੈ ਦਿਓਰ ਦੇ ਵਿਆਹ ਦਾ।
ਬੜਾ ਚਾਅ ਆ।
ਜੀ, ਅਸੀਂ ਸੋਚਿਆ ਸੀ ਕਿ ਅਸੀਂ 3 ਵਜੇ ਚੱਲ ਜਾਣਾ ਤੇ 3:45 ਹੋ ਗਏ, 3:45 ਇੱਥੇ ਹੀ ਹੋ ਗਏ ਸਾਨੂੰ। ਤੇ ਬੱਚਾ ਪਾਰਟੀ ਸਾਡੀ ਸੌ ਗਈ ਲੱਗਦੀ, ਇਹ ਨਹੀਂ ਕਿਤੇ ਸਾਡੇ ਹੱਥ ਹੁੰਦੇ। ਓਏ, ਦਰਵਾਜ਼ੇ ਬੰਦ ਕਰ। ਇਹ ਕੀ ਕਰਨ ਡੇ? ਆ ਵੇਖੋ, ਇਹ ਸੌਂ ਜਾਂਦੇ ਜਦੋਂ ਇਹਨਾਂ ਦਾ ਕੀ ਲੜਨ ਡੇ ਕਿ ਸੌਣ ਡੇ ਜੀ? ਕੁਛ ਤੇ ਕਰਨ ਡੇ ਜੀ।
ਵਿਹਲੇ ਬੈਠੇ।
ਵਿਹਲੇ ਬੈਠੇ।
ਫਿਊਚਰ ਦੀ ਡਿਸਕਸ਼ਨ ਕਰਨ ਲਈ।
ਉਹ ਫਿਊਚਰ ਤੁਹਾਡਾ ਇੱਥੇ ਹੋਣੇ ਆ। ਚੱਲੀਏ ਪੁੱਤ, 4 ਵਜ ਚੱਲੇ, 3:45 ਹੋ ਗਏ ਆ ਤੇ ਬਾਹਰ ਅਸੀਂ ਅੰਦਰ ਬੈਠੇ ਆ ਨਾ, ਸਾਨੂੰ ਬਾਹਰ ਦੇ ਪਤਾ ਨਹੀਂ ਆ ਵੈਦਰ ਕਿਵੇਂ ਦਾ। ਚੱਲਣਾ ਚਾਹੀਦਾ ਹੁਣ।
ਅੱਗੇ ਨਾਲ।
ਨਾ ਪੁੱਤ, ਖਰਾਬ ਨਾ ਕਰ ਦੀਦੀ ਦਾ।
ਦੀਦੀ ਦੇ ਭਾਂਡੇ ਆ।
ਦੀਦੀ ਦੇ ਭਾਂਡੇ ਆ, ਨਾਲ ਗੁਰਮਿੰਦਰ ਦੇ ਤੇ ਦੀਦੀ ਦੇ ਦੋਨਾਂ ਦੇ ਭਾਂਡੇ।
ਚੱਲੀਏ ਫਿਰ।
ਚਲੋ ਜੀ, ਚੱਲੀਏ, ਆ ਜਾਓ, ਤੁਰੋ ਤੁਰੋ।
ਚਲੋ ਆਪਾਂ ਵੀ।
ਕਿੱਥੋਂ ਚੱਲੀਏ?
ਬਹੁਤ
ਚੱਲੀਏ।
ਉਹ ਕਹਿੰਦੇ ਬਾਅਦ ਚ ਇੱਥੇ ਹੀ ਗਰਮ ਕਰ ਲਾਂਗੇ।
ਮੇਰੇ ਕੋਲ ਹੈਗਾ ਹੀ ਉਹ, ਮਤਲਬ ਕਿ ਉਹ ਇੱਧਰ ਵਾਲੇ ਬਾਣੀ ਨਹੀਂ ਪੂਰੀ ਹੁੰਦੀ।
ਕੀ ਹੋ ਗਿਆ ਰਵੀਨਾ?
ਬਾਣੀ ਪੂਰੀ ਹੁੰਦੀ।
ਤੁਸੀਂ ਕਰਨ ਕੀ ਡੇ ਹੋ ਦੋਵੇਂ ਜਣੇ ਭੈਣ ਨਾਲ, ਹੈਂ? ਮੈਨੂੰ ਲੱਗਦਾ ਵਾਕਈ ਉਹਨੂੰ ਤੰਗ ਕਰਦੇ ਜਾ ਕੇ, ਪਰੇਸ਼ਾਨ ਕਰਦੇ। ਕੀ ਕਹਿੰਦੇ ਆ ਰੁਬੀਨਾ ਇਹਨੇ? ਕੁਛ ਤਾਂ ਹਾਂ ਕਹਿੰਦੇ, ਹਾਂ, ਉਹ ਕਹਿ ਰਹੀ ਹਾਂ।
ਇੱਧਰ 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 ਚੱਲ ਜਾਓ, ਉੱਧਰ ਚੱਲ ਜਾਓ, ਉੱਧਰ ਚੱਲ ਜਾਓ, ਉੱਧਰ ਚੱਲ ਜਾਓ।
ਇਹ ਕੀ ਆ ਤਾਂ ਜੋ
ਚੱਕਰ ਚ ਪਾਤਾ।
ਮੈਂ ਆਪਸ਼ਨ ਦੇ ਦੇ।
ਮਾਮੂ ਇੱਧਰ ਨੂੰ ਮੁੜਿਆ ਫੇਰ।
ਇੱਧਰ ਚੱਲ ਜਾ, ਇੱਧਰ ਚੱਲ ਜਾ, ਇੱਧਰ ਚੱਲ ਜਾ।
ਲਿਆ ਤੇ ਹੁਣ ਪਤਾ ਕਿੱਦਾਂ, ਮੈਂ ਨਹੀਂ ਪਾਉਣੇ ਉਹਦੇ ਚ, ਤੁਸੀਂ ਖਾ ਹੀ ਲੈਣੇ ਸਾਰੇ ਮੇਰੇ।
ਨਹੀਂ, ਜੋੜਿਆ ਵੇ ਤੇ ਉਹਨੇ ਕਿੰਨੀ ਮਿਹਨਤ ਕਰਕੇ ਸੀਗਾ।
ਵੀ ਉਹ ਪਹਿਲਾਂ ਨਾਨੀ ਜੀ ਨੇ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਇਹਨੇ ਨਾ ਜਦੋਂ ਵੀ ਜਿੱਦੋਂ ਮਰਜ਼ੀ ਮੰਗ ਲੈਣਾ, ਕਦੀ ਗੁਰਜੀਤ ਨੂੰ ਕਹਿਣਾ ਮੇਰੀ ਗੋਲਕ ਚ ਕੁਛ ਪਾ ਕੇ ਜਾਓ, ਕਦੀ ਇਹਨਾਂ ਨੂੰ ਕਹਿਣਾ ਮੇਰੀ ਗੋਲਕ ਚ ਪਵਾਓ, ਦਾਦੀ ਮੰਮਾ ਦੇ ਅੱਗੇ ਲੈ ਜਾਣੀ। ਕਰਦੇ ਕਰਦੇ 25,000 ਜੋੜ ਲਿਆ ਨੇ ਝੱਟ ਹੀ।
ਤੁਸੀਂ ਇਹਦੀ ਕਿਹੜੀ ਕਲਾਸ?
ਮੈਨੂੰ ਲੋੜ ਪਈ ਤੇ ਮੈਂ ਮੰਗ ਲਿਆ, ਹੁਣ ਨਹੀਂ ਪਾਉਂਦਾ।
ਇਹਨੇ ਮੇਰੀ ਤੇ ਮੈਂ ਆਪਣੀ।
ਤੁਸੀਂ ਖਾ ਹੀ ਲੈਣਾ।
ਪ੍ਰੋਗਰਾਮ ਬਣਨ ਦੇ ਜਾਣ ਹੋਣ ਦੇ।
ਤੂੰ ਆਪਣੀਆਂ ਗੱਲਾਂ ਮੇਰੇ ਤੇ ਨਾ ਲਾ, ਠੀਕ ਹੈ ਨਾ? ਤੂੰ ਕਰ ਲੈ।
ਇੱਧਰ ਲੜਾਈ ਚ ਕੀ ਹੋ ਰਿਹਾ?
ਹਾਂਜੀ।
ਨਹੀਂ ਨਹੀਂ ਨਹੀਂ।
ਤੁਹਾਨੂੰ ਲੰਡਨ ਲੋੜ ਪੈ ਜਾਣੀ।
ਕੋਈ ਨਹੀਂ, ਉਦੋਂ ਤੇਰੇ ਕੋਲ ਲੈ ਲੂੰਗਾ।
ਮਾਮੂ ਕੋਲ ਲੈ ਲਈ ਹੁੰਦੇ ਆ।
ਚੁੱਪ।
ਲੈ ਲੋੜ ਪੈ ਸਕਦੀ।
ਮਾਮੂ ਕੋਲ ਲੈ ਲਾ।
ਇੰਨੀ ਦੂਰ ਜਾਣਾ।
ਰੌਲਾ ਨਹੀਂ ਪਾਈਦਾ ਹੁੰਦਾ, ਰੌਲਾ ਨਹੀਂ ਪਾਈਦਾ।
ਇਹ ਤੇ ਪਾਉਣ ਵਾਲੀ ਗੱਲ ਹੀ ਆ।
ਦੂਰ ਨੂੰ ਵਿੱਚ ਦੇ ਜਾਣਾ। ਕਦੇ ਕਿਤੇ ਮਿਲਦੇ ਆ, ਇਹੋ ਜਿਹੀ ਚੀਜ਼ਾਂ ਨਹੀਂ ਰੌਲੇ ਪਾਉਂਦੇ।
ਰੌਲਾ ਨਹੀਂ ਪਾਈਦਾ।
ਚਲੋ ਚੰਗਾ ਨੂਰ, ਚੰਗਾ ਜੀ।
ਧੰਨਵਾਦ ਤੁਹਾਡਾ, ਤੁਸੀਂ ਸਾਡੇ ਘਰੇ ਆਏ।
ਅੱਛਾ ਜੀ, ਤੁਸੀਂ ਤੇ ਘਰ ਰਹੇ ਹੈ ਨਹੀਂ ਸੀ ਹੈਂ, ਤੁਸੀਂ ਤੇ ਭਲਾਈ ਕਰਨ ਦੇ ਚ ਗਏ ਹੋਏ ਸੀਗੇ।
ਮਜਬੂਰੀਆਂ ਬਣ ਜਾਂਦੀਆਂ।
ਹਾਂ, ਮਜਬੂਰੀਆਂ, ਠੀਕ ਆ ਜੀ। ਮਜਬੂਰੀ ਕਾਹਦੀ ਪੈ ਗਈ ਸੀਗੀ?
ਬਸ 1,17,000 ਰੁਪਏ ਗਵਾਚਾ ਸੀ ਬਸ।
ਕਿਹਦਾ ਕਿਹਦਾ?
ਮੋਬਾਈਲ ਫੋਨ ਸੀ।
ਫੋਨ ਲੱਭ ਜਾਣਾ, ਫੋਨ ਲੱਭ ਜਾਣਾ, ਲੱਗੇ ਬੰਦੇ ਪੋਜ਼ਿਟਿਵ ਰਹਿਣਾ ਚਾਹੀਦਾ ਬੰਦੇ ਨੂੰ। ਨਹੀਂ, ਨਹੀਂ, ਇਹਨੇ ਹੱਸਦੇ ਦੀ ਫੋਟੋ ਲਾਇਆ ਨਾ ਕੋਈ 1,17,000 ਰੁਪਏ। ਚੰਗਾ ਭੈਣ ਜੀ, ਚੰਗਾ ਜੀ।